77ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਸਮੂਹ ਭਾਰਤੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਅੱਜ ਪੂਰੇ 77 ਸਾਲ ਹੋ ਚੁੱਕੇ ਨੇ ਕਿ ਸਾਡਾ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਹੋਇਆਗਾ ਔਰ 77ਵਾਂ ਗਣਤੰਤਰ ਦਿਵਸ ਆ ਔਰ ਸਾਰਿਆਂ ਨੂੰ ਮੁਬਾਰਕਬਾਦ।
ਚੀਮਾ ਸਾਹਿਬ, ਇੱਕ ਪਾਸੇ ਤਾਂ ਫ੍ਰੀ ਵੀ ਦਿੱਤੀ ਜਾ ਰਹੀ, ਦੂਸਰੇ ਪਾਸੇ ਕੇਂਦਰ ਤੋਂ ਲਗਾਤਾਰ ਕਰਜ਼ਾ ਲਿੱਤਾ ਜਾ ਰਿਹਾ, ਕਿਵੇਂ ਠੀਕ ਹੋਊਗਾ?
ਦੇਖੋ, punjab ਦੇ ਅੰਦਰ ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਲਗਾਤਾਰ ਅਸੀਂ ਆਪਣਾ ਜਿਹੜਾ ਮਾਲੀਆ ਗਾ ਉਹ ਵਧਾਇਆਗਾ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾਗਾ, ਚਾਹੇ ਉਹ ਜੀਐਸਟੀ ਦੀ ਗੱਲ ਆ, ਚਾਹੇ ਐਕਸਾਈਜ਼ ਦੀ ਗੱਲ ਆ, ਚਾਹੇ ਨਾਨ ਟੈਕਸ ਰੈਵਨਿਊ ਦੀ ਗੱਲ ਆ, ਸਾਰੇ ਹੈੱਡ ਦੇ ਅੰਦਰ ਅਸੀਂ ਚੋਖਾ ਵਾਧਾ ਕੀਤਾਗਾ। ਖਾਸ ਕਰਕੇ ਜੇ ਆਪਾਂ ਕੰਪੇਅਰ ਕਰੀਏ ਕਾਂਗਰਸ ਦੇ 5 ਸਾਲ, ਅਕਾਲੀ ਦਲ ਬੀਜੇਪੀ ਦੇ 5 ਸਾਲ, ਉਹਨਾਂ ਸਾਰਿਆਂ ਦੇ 5 ਸਾਲ ਦੇ ਉੱਤੇ ਸਾਡੇ 3 ਸਾਲ ਜਿਹੜੇ ਨੇਗੇ ਉਹ ਭਾਰੂ ਪੈਂਦੇ ਨੇਗੇ। ਸਾਡਾ ਕਰ ਜਿਹੜਾ ਟੈਕਸ ਹੈਗਾ ਉਹਨਾਂ ਤੋਂ ਵੱਧ ਕਲੈਕਸ਼ਨ ਹੋਈ ਆ ਔਰ ਕੋਈ ਵੀ ਨਵਾਂ ਟੈਕਸ ਇਹਨਾਂ 4 ਸਾਲਾਂ ਦੇ ਵਿੱਚ, 3.5 ਸਾਲਾਂ ਦੇ ਵਿੱਚ punjab 'ਚ ਨਹੀਂ ਲੱਗਿਆ, ਬਲਕਿ ਲੋਕਾਂ ਨੂੰ ਜੇ ਅੱਜ ਗੱਲ ਕਰੀਏ 600 ਯੂਨਿਟ ਮੁਫਤ ਬਿਜਲੀ ਮਿਲ ਰਹੀ ਆ। ਅੱਜ punjab ਦੇ ਕਿਸਾਨ ਦੇ ਆਖਰੀ ਖੇਤ ਤੱਕ ਜਿਹੜਾ ਉਹ ਪਾਣੀ ਪਹੁੰਚ ਰਿਹਾਗਾ ਔਰ punjab ਦੇ ਕਿਸਾਨ ਨੂੰ ਦਿਨੇ ਬਿਜਲੀ ਮਿਲ ਰਹੀ ਆ ਔਰ 10 ਲੱਖ ਰੁਪਏ ਤੱਕ ਦੀ ਸਿਹਤ ਯੋਜਨਾ ਜਿਹੜੀ ਆ ਉਹ ਅਸੀਂ punjab 'ਚ ਲਾਗੂ ਕਰਨ ਵਾਲਾ punjab ਜਿਹੜਾ ਪਹਿਲਾ ਰਾਜ ਬਣ ਚੁੱਕਿਆਗਾ। punjab ਦੇ ਅੰਦਰ ਜੇ ਗੱਲ ਕਰੀਏ ਅਸੀਂ ਇੰਪਲਾਇਮੈਂਟ ਦੀ, 60,000 ਸਰਕਾਰੀ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ 3.5 ਸਾਲ 'ਚ ਅਸੀਂ punjab ਦੇ ਲੋਕਾਂ ਨੂੰ ਦੇ ਚੁੱਕੇ ਹਾਂ, punjab ਦੇ ਨੌਜਵਾਨ ਲੋਕਾਂ ਨੂੰ ਦੇ ਚੁੱਕੇ ਹਾਂ, ਬੱਚੇ ਬੱਚੀਆਂ ਨੂੰ ਦੇ ਚੁੱਕੇ ਹਾਂ ਔਰ ਬਿਲਕੁਲ ਮੈਰਿਟ ਦੇ ਆਧਾਰ ਦੇ ਉੱਤੇ, ਬਿਲਕੁਲ ਬਗੈਰ ਕਿਸੇ ਭਾਈ ਭਤੀਜਾਵਾਦ ਦੇ। ਔਰ ਇਸੇ ਤਰ੍ਹਾਂ 1.5 ਲੱਖ ਕਰੋੜ ਦਾ ਨਿਵੇਸ਼ ਜਿਹੜਾ ਉਹ punjab 'ਚ ਹੋਇਆ, ਜਿਹਦੇ ਕਰਕੇ 5 ਲੱਖ ਰੁਜ਼ਗਾਰ ਜਿਹੜਾ ਉਹ punjab 'ਚ ਪੈਦਾ ਹੋਇਆ। ਇਹੀ ਕਾਰਨ ਆ ਕਿ ਅੱਜ punjab ਦੀਆਂ ਸਾਰੀਆਂ ਯੂਨੀਵਰਸਿਟੀਆਂ, ਸਾਰੇ ਕਾਲਜ ਜਿਹੜੇ ਨੇਗੇ, ਉਹਨਾਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆਗਾ ਔਰ ਖਾਸ ਕਰਕੇ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਜਿਹੜੀਆਂ ਸੀਟਾਂ ਨੇਗੀਆਂ ਉਹ ਵਧਾਉਣੀਆਂ ਪਈਆਂ ਨੇ, ਚਾਹੇ ਆਈਟੀਆਈ ਦੀ ਗੱਲ ਕਰ ਲਈਏ, ਚਾਹੇ ਯੂਨੀਵਰਸਿਟੀ ਦੀ ਗੱਲ ਕਰ ਲਈਏ। ਤਾਂ ਹੀ ਪੋਸੀਬਲ ਆ ਜੇ punjab ਦੇ ਯੰਗਸਟਰ ਦਾ, punjab ਦੇ ਨੌਜਵਾਨ ਮੁੰਡੇ ਕੁੜੀਆਂ ਦਾ ਵਿਸ਼ਵਾਸ ਜਿਹੜਾ ਉਹ punjab 'ਚ ਬਹਾਲ ਹੋਇਆਗਾ। ਇਸੇ ਤਰੀਕੇ ਪਲੀਜ਼, ਇਸੇ ਤਰੀਕੇ punjab ਦੇ ਅੰਦਰ ਜਿਹੜਾ ਨਸ਼ਿਆਂ ਦਾ ਕਹਿਰ ਅਕਾਲੀ ਦਲ ਬੀਜੇਪੀ ਨੇ ਵਰਸਾਇਆ ਸੀ, ਜੋ punjab ਦੇ ਅੰਦਰ punjab ਨੂੰ ਨਸ਼ਿਆਂ 'ਚ ਡੁਬੋਇਆ ਸੀ, punjab ਦੀ ਜਵਾਨੀ ਨੂੰ ਬਰਬਾਦ ਕਰਨ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਕੀਤਾ ਸੀ, ਉਹਦੇ ਖਿਲਾਫ ਇੱਕ ਵੱਡੀ ਜਿਹੜੀ ਆ ਮੁਹਿੰਮ punjab ਦੇ ਵਿੱਚ ਚੱਲ ਰਹੀ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਬਿਲਕੁਲ ਅਸੀਂ ਵੱਡੇ ਵੱਡੇ ਨਸ਼ੇ ਦੇ ਤਸਕਰ, ਵੱਡੇ ਵੱਡੇ ਨਸ਼ੇ ਦੇ ਵਪਾਰੀ ਜਿਹੜੇ ਨੇਗੇ, ਅੱਜ ਉਹ ਜੇਲ੍ਹਾਂ ਦੀ ਹਵਾ ਖਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਗੈਂਗਸਟਰਵਾਦ ਕਾਂਗਰਸ ਪਾਰਟੀ ਨੇ, ਜਿਹੜਾ ਗੈਂਗਸਟਰਵਾਦ ਅਕਾਲੀ ਦਲ ਬਾਦਲ ਅਕਾਲੀ ਦਲ ਤੇ ਬੀਜੇਪੀ ਨੇ punjab ਪਾਲਿਆ ਸੀਗਾ, ਉਹਨੂੰ ਅਸੀਂ ਉਹਦੇ ਉੱਤੇ ਸਖਤ ਵਾਰ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਆ। ਬਿਲਕੁਲ punjab ਨੂੰ ਗੈਂਗਸਟਰਵਾਦ ਮੁਕਤ ਬਣਾਵਾਂਗੇ, punjab ਨੂੰ ਨਸ਼ਾ ਮੁਕਤ ਬਣਾਵਾਂਗੇ, punjab ਨੂੰ ਰੰਗਲਾ punjab ਬਣਾਵਾਂਗੇ, punjab ਨੂੰ ਹੱਸਦਾ ਖੇਡਦਾ punjab ਬਣਾਵਾਂਗੇ।
ਅਮਿਤ, ਅਮਿਤ, ਥੋੜਾ ਨੀਵਾਂ ਕਰ ਲਾ।
ਚੀਮਾ ਸਾਹਿਬ, ਵਿਰੋਧੀ ਧਿਰ ਸਵਾਲ ਕਰ ਰਹੇ ਨੇ ਕਿ ਜਿਹੜੀ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ, ਕਿ ਉਹ ਬਕਾਇਆ ਇਸ ਵਾਰ ਬਜਟ ਦੇ ਵਿੱਚ ਰੱਖਿਆ ਜਾਏਗਾ?
punjab ਨੂੰ ਤੁਸੀਂ ਰੰਗਲੇ ਦੀ ਗੱਲ ਕਰਦੇ ਹੋ ਚੀਮਾ ਸਾਹਿਬ, ਪਰ ਪੁਲਿਸ ਦੀ ਸੁਰੱਖਿਅਤ ਨਹੀਂ। ਕੱਲ ਨਾਭੇ ਵਿਖੇ
ਬਿਲਕੁਲ, ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਹੁਣ ਤੱਕ ਪੂਰੀਆਂ ਕੀਤੀਆਂ ਨੇ।
ਬਕਾਇਆ ਵੀ।
ਪੰਜਵੀਂ ਗਰੰਟੀ ਇੱਕ ਕਿੱਲੀ ਜਿਹੜੀ ਆ ਔਰਤਾਂ ਦੀ ਬਚੀ ਆ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾਗਾ।
ਥੋੜਾ ਨੀਵਾਂ ਕਰ ਲਾ
ਬਿਲਕੁਲ ਉਹ ਵੀ ਗਰੰਟੀ ਜਿਹੜੀ ਆ ਆਉਣ ਵਾਲੇ ਬਜਟ 'ਚ ਪੂਰੀ ਹੋਊਗੀ।
ਚੀਮਾ ਸਾਹਿਬ, ਕੱਲ ਨਾਭੇ
ਚੀਮਾ ਸਾਹਿਬ, ਇੱਕ
ਬਕਾਇਆ ਸਰ, ਬਕਾਇਆ
ਪੁਲਿਸ ਮੁਲਾਜ਼ਮ ਦਾ
ਮਿੰਟ, ਇੱਕ ਮਿੰਟ ਖੜ ਜਾਓ।
ਕਿੱਥੇ ਜਾਏਗਾ?
ਕਤਲ ਹੋਇਆ, ਕਿਵੇਂ ਦੇਖਦੇ ਹੋ ਸੁਰੱਖਿਆ ਨੂੰ ਤੁਸੀਂ ਸੁਰੱਖਿਆ?
ਤੁਹਾਡੇ ਹੈਲਥ ਬੀਮਾ ਜਿਹੜੀ ਸ਼ੁਰੂ ਕਰ ਰਹੇ ਹੋ ਤੁਸੀਂ, ਉਹਦੇ ਤੁਹਾਡੇ ਵਿਰੋਧੀ ਹੈਗੇ ਜਿਹੜਾ ਕਹਿ ਰਿਹਾ ਵੀ ਪੈਸਾ ਕਿੱਥੋਂ ਲਿਆਂਦਾ ਜਾਏਗਾ, ਕਿਉਂਕਿ
ਉਧਰੋਂ ਪੁੱਛੀ ਜਾਂਦਾ ਤੂੰ ਮੇਰਾ ਮੈਂ
ਦੇਖੋ, ਬਿਲਕੁਲ ਜਦੋਂ ਅਸੀਂ 300 ਯੂਨਿਟ ਪ੍ਰਤੀ ਮਹੀਨਾ ਔਰ 600 ਯੂਨਿਟ 2 ਮਹੀਨਿਆਂ ਦਾ ਮਾਫ ਕੀਤਾ ਸੀ, ਉਸ ਸਮੇਂ ਵੀ ਜਿਹੜੇ ਵਿਰੋਧੀ ਸੀ ਇਹੀ ਗੱਲ ਕਹਿੰਦੇ ਸੀ ਪੈਸਾ ਕਿੱਥੋਂ ਆਊਗਾ। ਅੱਜ punjab ਦੇ ਮੈਂ ਖਜ਼ਾਨੇ ਦਾ ਜ਼ਿਕਰ ਜਦੋਂ ਮੈਂ ਭਾਸ਼ਣ ਦੇ ਰਿਹਾ ਸੀ ਕੀਤਾਗਾ ਕਿ ਕਿੰਨੇ ਪੈਸੇ ਜਿਹੜੇ ਨੇ, ਮੈਂ ਕੱਲਾ ਕੱਲਾ ਅੰਕੜਾ ਦਿੱਤਾਗਾ ਕਿੱਥੋਂ ਪੈਸੇ ਆ ਰਹੇ ਨੇਗੇ। ਇਹ ਪੈਸਾ ਜਿਹੜਾ ਪਹਿਲਾਂ ਰਾਸਤੇ 'ਚ ਲੁੱਟ ਲੈਂਦੇ ਸੀਗੇ, ਅਸੀਂ ਕੱਲਾ ਕੱਲਾ ਪੈਸਾ ਜਿਹੜਾ ਉਹ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਇਹੀ ਕਾਰਨ ਆ ਇਹ ਜਿਹੜੀ ਯੋਜਨਾ ਇਹ ਵੀ ਸਫਲ ਹੋਊਗੀ। ਮੇਰਾ ਇਹ ਇੱਥੋਂ ਪਤਾ ਲੱਗਦਾਗਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਬੀਜੇਪੀ ਵਾਲੇ ਨਹੀਂ ਚਾਹੁੰਦੇ ਕਿ punjab ਦੇ ਗਰੀਬ ਲੋਕਾਂ ਦਾ ਇਲਾਜ ਹੋਵੇ, ਇਹ ਨਹੀਂ ਚਾਹੁੰਦੇ ਕਿ punjab ਦੇ ਅੰਦਰ ਮਿਆਰੀ ਸਿੱਖਿਆ ਹੋਵੇ, ਇਹ ਨਹੀਂ ਚਾਹੁੰਦੇ ਕਿ punjab ਦੇ ਅੰਦਰ ਨੌਕਰੀਆਂ ਮਿਲਣ। ਇਸੇ ਗੱਲ ਕਰਕੇ ਹਰ ਚੀਜ਼ ਦਾ ਵਿਰੋਧ ਕਰਦੇ ਨੇ। ਅਸੀਂ ਕਰਕੇ ਦਿਖਾਵਾਂਗੇ ਔਰ ਕਰਾਂਗੇ।
ਥੋੜਾ ਨੀਵਾਂ ਕਰ ਲਾ ਮਾੜਾ ਜਿਹਾ।
ਚੀਮਾ ਸਾਹਿਬ, ਲਾਸਟ ਸਵਾਲ ਹੈ, ਲਾਸਟ ਸਵਾਲ ਹੈਗਾ।
ਬਾਬਾ, ਠੀਕ ਹੈ, ਠੀਕ ਹੈ, ਠੀਕ ਹੈ।
ਚੀਮਾ ਸਾਹਿਬ, Bathinda ਬੱਸ ਸਟੈਂਡ ਦਾ
ਬਿਲਕੁਲ, ਜਿਹੜਾ ਵੀ ਵਿਅਕਤੀ ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ। ਬਿਲਕੁਲ, ਜਿਹੜਾ ਵੀ ਕਿਤੇ ਦੋਸ਼ੀ ਹੈ ਉਹਦੇ ਖਿਲਾਫ 24 ਘੰਟਿਆਂ 'ਚ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ, ਚਲੋ ਚਲੋ।
ਚੀਮਾ ਸਾਹਿਬ, Bathinda ਬੱਸ ਸਟੈਂਡ।
ਚਲੋ ਜੀ, ਚਲੋ।